ਹਾਂਜੀ, ਨਾ ਕੋਈ ਤੰਦੂਰ ਤਪਾਇਆ ਜੀ ਆਪਾਂ ਤੇ ਨਾ ਕੋਈ ਚੁੱਲ੍ਹਾ ਬਾਲਿਆ ਜੀ। ਤੇ ਦੇਖੋ ਜੀ ਕਿੰਨੀਆਂ ਸੋਹਣੀਆਂ ਸੋਹਣੀਆਂ ਸੌਫਟ ਜਿਹੀਆਂ ਰੋਟੀਆਂ ਜਿਹੜੀਆਂ ਪੋਲੀਆਂ ਪੋਲੀਆਂ ਐਂ ਬਣ ਕੇ ਆਪਣੀਆਂ ਤਿਆਰ ਹੋਈਆਂ। ਤੇ ਇਹ ਜੀ ਆਪਾਂ ਬਣਾਈਆਂ ਗੈਸ ਤੇ, ਤੇ ਦੋ ਤਰੀਕਿਆਂ ਦੇ ਨਾਲ ਆਪਾਂ ਰੋਟੀਆਂ ਜਿਹੜੀਆਂ ਇਹ ਬਣਾਈਆਂ। ਜਦੋਂ ਵੀ ਜੀ ਕਰੂਗਾ ਆਪਾਂ ਉਹਦੇ ਘਰ ਦੇ ਵਿੱਚ ਤੇ ਗੈਸ ਦੇ ਉੱਤੇ ਜਿਹੜੀ ਰੋਟੀ ਹੈ ਤੰਦੂਰ ਵਾਲੀ ਆਪਾਂ ਤਿਆਰ ਕਰ ਸਕਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਜੀ ਬਹੁਤ ਹੀ ਪਿਆਰੀ ਜਿਹੀ ਚੀਜ਼ ਆ, ਤੇ ਨਾ ਆਪਾਂ ਕੋਈ ਚੁੱਲ੍ਹਾ ਤਪਾਉਣਾ ਤੇ ਨਾ ਹੀ ਆਪਾਂ ਤੰਦੂਰ ਤਪਾਉਣਾ ਏ। ਬਿਨਾਂ ਬਾਲਣ ਦੇ ਆਪਾਂ ਗੈਸ ਤੇ ਤੇ ਬਾਹਲੀਆਂ ਸੋਹਣੀਆਂ ਜਿਹੀਆਂ ਤੇ ਸਵਾਦ ਜਿਹੀਆਂ ਰੋਟੀਆਂ ਜਿਹੜੀਆਂ ਉਹ ਤੰਦੂਰ ਵਾਲੀਆਂ ਰੋਟੀਆਂ ਬਣਾਵਾਂਗੇ ਅੱਜ ਆਪਾਂ। ਤੇ ਆਜੋ ਆਪਾਂ ਸਟਾਰਟ ਕਰਦੇ ਹਾਂ ਜੀ। ਆਪਾਂ ਆਟਾ ਇਹ ਜੀ ਜਿਹੜਾ ਗੁੰਨ੍ਹ ਕੇ ਉਹ ਆਪਾਂ ਰੱਖ ਲਿਆ ਸੀਗਾ ਤੇ ਇਹਨੂੰ 10 ਮਿੰਟ ਹੋ ਗਏ ਆਟੇ ਨੂੰ। ਤੇ ਆਟਾ ਆਪਾਂ ਨਾ ਵੀ ਢਿੱਲਾ ਨਹੀਂ ਕਰਨਾ, ਪਤਲਾ ਨਹੀਂ ਹੋਣ ਦੇਣਾ ਭੈਣੋ। ਆਟਾ ਆਪਾਂ ਜਿਹੜਾ ਪੂਰਾ ਐਂ ਕਰੜਾ ਸਖਤ ਜਿਹਾ ਰੱਖਣਾ ਏ, ਬਾਹਲਾ ਸਖਤ ਤਾਂ ਨਹੀਂ, ਯਾਨੀ ਹਲਕਾ ਸਖਤ ਜਿਹਾ ਰੱਖਣਾ ਏ। ਤੇ ਇਹਦਾ ਪੇੜਾ ਜਿਹੜਾ ਉਹ ਵੀ ਆਪਣੀ ਮੱਕੀ ਦੀ ਰੋਟੀ ਵਾਂਗੂ ਥੋੜ੍ਹਾ ਜਿਹਾ ਭਾਰਾ ਕਰਨਾ। ਜਿਵੇਂ ਆਪਾਂ ਨਾਰਮਲ ਤਾਂ ਫੁਲਕੇ ਜਿਹੇ ਲਾਉਣੇ ਆ, ਇਹ ਥੋੜ੍ਹਾ ਜਿਹਾ ਭਾਰਾ ਕਰ ਲਿਓ ਤੁਸੀਂ। ਇਸ ਤਰ੍ਹਾਂ ਦਾਬ ਜਿਹੀ ਦੇ ਕੇ ਪੇੜਾ ਕਰ ਲਿਓ। ਤੇ ਦੋ ਤਰ੍ਹਾਂ ਦੇ ਤਰੀਕੇ ਆਪਾਂ ਜਿਹੜੇ ਗੈਸ ਤੇ ਤੰਦੂਰ ਵਾਲੀ ਰੋਟੀ ਬਣਾਉਣ ਦੇ, ਉਹ ਦੋ ਤਰ੍ਹਾਂ ਦੇ ਤਰੀਕੇ ਦੱਸਾਂਗੇ ਅੱਜ ਆਪਾਂ। ਆਟਾ ਤਾਂ ਥੋੜ੍ਹਾ ਜਿਹਾ ਲਾਇਓ, ਬਾਹਲਾ ਨਾ ਸੁੱਕਾ ਆਟਾ ਲੱਗਣ ਦਿਓ। ਇਸ ਤਰ੍ਹਾਂ ਕਰਕੇ ਨਾ ਆਪਾਂ ਰੋਟੀ ਵੇਲ ਕੇ ਇੰਨੀ ਕੁ ਰੋਟੀ ਆਪਾਂ ਜਿਹੜੀ ਆ ਉਹ ਵੇਲਣੇ ਦੇ ਨਾਲ ਵੇਲ ਲਈ ਆ ਤੇ ਹੁਣ ਆਪਾਂ ਥੋੜ੍ਹੀ ਜਿਹੀ ਹੱਥਾਂ ਦੇ ਨਾਲ ਕਰਾਂਗੇ ਇਹਨੂੰ। ਆਟਾ ਮੈਂ ਮਾੜਾ ਜਿਹਾ ਹੀ ਲਾਇਆ ਮੈਂ ਨਾਮ ਮਾਤਰ ਦੇ ਵਿੱਚ ਹੀ, ਤੇ ਥੋੜ੍ਹੀ ਜਿਹੀ ਇਸ ਤਰ੍ਹਾਂ ਭਾਰੀ ਰੱਖਾਂਗੇ, ਬਾਹਲੀ ਨਹੀਂ। ਹੁਣ ਆਪਾਂ ਨਾ ਪਾਣੀ ਦਾ ਹੱਥ ਲਾ ਲੈਣਾ ਏ। ਪਾਣੀ ਦਾ ਹੱਥ ਆ ਜਿਹੜਾ ਤੇ ਚਾਰ ਚੁਫੇਰੇ ਚੰਗੀ ਤਰ੍ਹਾਂ ਦੇ ਨਾਲ ਲਾਉਣਾ ਏ। ਇਹਦੀ ਕੋਈ ਕੰਨੀ ਆ ਜਿਹੜੀ ਪਾਣੀ ਤੋਂ ਬਿਨਾਂ ਰਹਿਣ ਨਹੀਂ ਦੇਣੀ। ਤੇ ਬਹੁਤ ਹੀ ਵਧੀਆ ਰੋਟੀ ਹੈ ਜਿਹੜੀ ਜਮਾਂ ਤੰਦੂਰ ਵਾਂਗੂ ਆਪਣੀ ਇਹ ਰੋਟੀ ਨਾ ਤਿਆਰ ਹੋਣੀ ਹੈ ਜੀ। ਤੇ ਜਿਹੜਾ ਪਾਣੀ ਵਾਲਾ ਪਾਸਾ ਹੈ ਨਾ, ਉਹ ਆਪਾਂ ਥੱਲੇ ਕਰ ਦੇਣਾ ਹੈ। ਇਹ ਆਪਾਂ ਦੋ ਤਵਿਆਂ ਦੀ ਮਦਦ ਦੇ ਨਾਲ ਰੋਟੀ ਲਾਵਾਂਗੇ, ਫਿਰ ਇੱਕ ਤਵੇ ਵਾਲੀ ਰੋਟੀ ਦੱਸਾਂਗੇ ਆਪਾਂ। ਹਾਂਜੀ, ਇਸ ਤਰ੍ਹਾਂ ਇਹ ਆ ਉੱਤੇ ਬਬਲ ਜਿਹੇ ਤੇ ਬਣਨ ਲੱਗ ਗਿਆ ਨਾ, ਇਸ ਤਰ੍ਹਾਂ ਹਜੇ ਥੋੜ੍ਹਾ ਜਿਹਾ ਆਪਾਂ ਹੋਰ ਸੇਕ ਲਵਾਵਾਂਗੇ ਇਹਨੂੰ। ਓਨਾ ਚਿਰ ਆਪਾਂ ਜਿਹੜਾ ਪੇੜਾ ਦੂਜੀ ਰੋਟੀ ਦਾ ਤਿਆਰ ਕਰਦੇ ਹਾਂ।
ਆਹ ਦੇਖੋ ਜੀ, ਹੁਣ ਇੱਧਰ ਇਸ ਤਰ੍ਹਾਂ ਇਹ ਰੋਟੀ ਬਣ ਗਈ ਨਾ। ਹੁਣ ਆਪਾਂ ਇਹਨੂੰ ਇਸ ਤਵੇ ਦੇ ਉੱਤੇ ਇਸ ਤਰ੍ਹਾਂ ਜਿਹੜੀ ਰੋਟੀ ਆ, ਇਹ ਤਵਾ ਹੈ ਨਾ, ਇਸ ਤਰ੍ਹਾਂ ਮੂਧਾ ਮਾਰ ਦੇਣਾ ਹੈ ਤੇ ਇਹਨੂੰ ਆਪਾਂ ਗੈਸ ਨਾ ਸਿਮ ਤੇ ਕਰ ਦੇਣਾ। ਇਹ ਗੈਸ ਆਪਣਾ ਜਿਹੜਾ ਇਹ ਫੁੱਲ ਹੀ ਰੱਖਣਾ ਹੈ। ਤਵੇ ਜਿਹੜੇ ਚੰਗੀ ਤਰ੍ਹਾਂ ਤਪਾ ਲੈਣੇ ਆ ਪਹਿਲਾਂ। ਓਨਾ ਚਿਰ ਆਪਾਂ ਵਿੱਚ ਦੀ ਦੂਜੀ ਰੋਟੀ ਵੇਲਦੇ ਆ ਜੀ। ਵਿੱਚ ਵਿੱਚ ਦੀ ਆਪਾਂ ਦੇਖ ਵੀ ਸਕਦੇ ਹਾਂ ਰੋਟੀ ਨੂੰ। ਆਹ ਦੇਖੋ, ਇਸ ਤਰ੍ਹਾਂ ਹਜੇ ਹੈਗੀ ਆ ਤੇ ਇਹਨੂੰ ਹਜੇ ਆਪਾਂ ਹੋਰ ਸੇਕ ਲਵਾਉਣਾ। ਹੁਣ ਤਾਂ ਜੀ ਨਾ ਹੀ ਤੰਦੂਰ ਆ ਤੇ ਨਾ ਹੀ ਬਾਲਣ ਆ ਹੁਣ, ਤੇ ਨਾ ਹੀ ਉਹੋ ਜਿਹੀ ਜਗ੍ਹਾ ਹੁੰਦੀ ਆ ਤੇ ਨਾ ਹੀ ਇੰਨਾ ਟਾਈਮ ਹੁੰਦਾ ਵੀ ਤੰਦੂਰ 15-20 ਮਿੰਟ ਲਵਾ ਦਿੰਦਾ ਤਪਣ ਤੇ। ਤੇ ਇਸ ਤਰ੍ਹਾਂ ਜਿਹੜੀ ਇਹ ਸੌਖੇ ਤਰੀਕੇ ਦੇ ਨਾਲ ਦੇਖੋ ਭੈਣੋ, ਕਿੰਨੀ ਸੋਹਣੀ ਰੋਟੀ ਜਿਹੜੀ ਆਪਣੀ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਹਲਕੀ ਜਿਹੀ ਜਿਹੜੀ ਉਹ ਚੱਕ ਲੈਣੀ। ਦੇਖੋ ਜੀ, ਕਿੰਨੀ ਰੋਟੀ ਵਧੀਆ ਬਣ ਕੇ ਤਿਆਰ ਹੋਈ ਆ। ਇਹ ਤਾਂ ਬਹੁਤ ਹੀ ਸੋਹਣੀ ਰੋਟੀ ਜਿਹੜੀ ਬਣ ਜਾਂਦੀ ਹੈ, ਸਵਾਦ ਬਹੁਤ ਲੱਗਦੀ ਹੈ ਜੀ, ਜਮਾਂ ਤੰਦੂਰ ਵਰਗਾ ਹੀ ਸਵਾਦ ਆਉਂਦਾ ਇਹਦੇ ਵਿੱਚ। ਇਸ ਤਰ੍ਹਾਂ ਆਪਾਂ ਦੂਜੀ ਰੋਟੀ ਦੇ ਉੱਪਰ ਵੀ ਜਿਹੜਾ ਪਾਣੀ ਆ ਉਹ ਚਾਰ ਚੁਫੇਰੇ ਆਪਾਂ ਇਸ ਤਰ੍ਹਾਂ ਕਰਕੇ ਲਾ ਲੈਣਾ ਹੈ ਤੇ ਫਿਰ ਆਪਾਂ ਇਸ ਤਵੇ ਦੇ ਉੱਤੇ ਹੀ ਰੋਟੀ ਪਾ ਦੇਣੀ ਹੈ ਜੀ। ਜਿਹੜਾ ਪਾਣੀ ਵਾਲਾ ਪਾਸਾ ਹੈ ਉਹ ਥੱਲੇ ਕਰ ਦੇਣਾ ਹੈ। ਹਾਂਜੀ, ਹੁਣ ਆਪਾਂ ਇਸ ਰੋਟੀ ਨੂੰ, ਦੂਜੀ ਵਾਲੀ ਨੂੰ ਵੀ ਇਸ ਤਰ੍ਹਾਂ ਇਸ ਤਵੇ ਦੇ ਉੱਪਰ ਇਹ ਤਵਾ ਮੂਧਾ ਮਾਰ ਦਿਆਂਗੇ। ਤਵੇ ਜਿਹੜੇ ਆਪਣੇ ਚੰਗੀ ਤਰ੍ਹਾਂ ਦੇ ਨਾਲ ਤਪੇ ਹੋਣੇ ਚਾਹੀਦੇ ਆ। ਦੋ ਰੋਟੀਆਂ ਤਾਂ ਆਪਾਂ ਜੀ ਇਸ ਤਰ੍ਹਾਂ ਲਾਵਾਂਗੇ ਦੋ ਤਵਿਆਂ ਨਾਲ। ਹੁਣ ਦੋ ਰੋਟੀਆਂ ਆਪਾਂ ਦੂਜਾ ਤਰੀਕਾ ਜਿਹੜਾ ਉਹ ਵੀ ਆਪਾਂ ਦੱਸਦੇ ਹਾਂ। ਰੋਟੀ ਦਾ ਸਵਾਦ ਬਹੁਤ ਹੈ ਜੀ, ਬਹੁਤ ਸਵਾਦ ਬਣਦੀ ਹੈ ਇਹ ਤਾਂ। ਨਾਲੇ ਐਂ ਕਰੜੀ ਨਹੀਂ ਹੁੰਦੀ ਖਾਣ ਦੇ ਵਿੱਚ, ਵਧੀਆ ਸੌਫਟ ਜਿਹੀ ਪੋਲੀ ਜਿਹੀ ਰੋਟੀ ਤਿਆਰ ਹੁੰਦੀ ਹੈ। ਇਸ ਤਰ੍ਹਾਂ ਆਪਾਂ ਦੇਖ ਵੀ ਸਕਦੇ ਹਾਂ ਇਹਨੂੰ। ਆਪਾਂ ਓਨਾ ਚਿਰ ਜਿਹੜੀ ਤੀਜੀ ਰੋਟੀ ਉਹ ਤਿਆਰ ਕਰਦੇ ਹਾਂ। ਹਾਂਜੀ, ਹੁਣ ਆਪਾਂ ਦੂਜੀ ਰੋਟੀ ਜਿਹੜੀ ਆ ਦੇਖੋ, ਇਹ ਵੀ ਆਪਣੀ ਵਧੀਆ ਬਣ ਕੇ ਆ ਜੀ, ਵਧੀਆ ਤਿਆਰ ਹੋਈ ਆ। ਇਹਨੂੰ ਵੀ ਆਪਾਂ ਇੱਕ ਖੁਰਚਣੇ ਦੇ ਨਾਲ ਆ ਜਿਹੜੀ ਇਸ ਤਰ੍ਹਾਂ ਕਰਕੇ ਲਾਹ ਲੈਣੀ ਆ। ਦੇਖੋ ਜੀ, ਜੇ ਤੁਸੀਂ ਥੋੜ੍ਹੀ ਜਿਹੀ ਹੋਰ, ਕਈਆਂ ਨੂੰ ਜ਼ਿਆਦਾ ਰਾੜੀ ਜਿਹੀ ਪਸੰਦ ਹੁੰਦੀ ਹੈ, ਇਸ ਤਰ੍ਹਾਂ ਹੋਰ ਥੋੜ੍ਹਾ ਜਿਹਾ ਸੇਕ ਲਵਾ ਲਿਓ। ਤੇ ਹੁਣ ਆਪਾਂ ਆਹ ਗੈਸ ਜੀ ਬੰਦ ਕਰ ਦੇਣਾ ਏ ਤੇ ਆਪਾਂ ਇੱਕ ਤਵੇ ਦੇ ਉੱਤੇ ਰੱਖ ਕੇ ਜਿਹੜੀ ਰੋਟੀ ਆ, ਹੁਣ ਦੂਜਾ ਤਰੀਕਾ ਏ ਉਹ ਆਪਾਂ ਤੁਹਾਨੂੰ ਦੱਸਦੇ ਹਾਂ ਹੁਣ।
ਹੁਣ ਆਪਾਂ ਤੀਜੀ ਰੋਟੀ ਬਣਾਉਣੇ ਆ ਤੇ ਇਹ ਆਪਾਂ ਇੱਕ ਤਵੇ ਦੇ ਉੱਤੇ ਹੀ ਬਣਾਵਾਂਗੇ ਜੀ। ਇਸ ਤਰ੍ਹਾਂ ਇਹਨੂੰ ਕੁਛ ਵੇਲਣੇ ਨਾਲ ਵੇਲ ਲਈ ਤੇ ਕੁਛ ਹੱਥਾਂ ਦੇ ਨਾਲ ਆਪਾਂ ਕਰ ਲਾਂਗੇ, ਥੱਪ ਲਾਂਗੇ। ਹੁਣ ਆਪਾਂ ਪਾਣੀ ਜਿਹੜਾ ਇਸੇ ਤਰ੍ਹਾਂ ਹੀ ਲਾਉਣਾ ਜਿਵੇਂ ਆਪਾਂ ਦੂਜੀ ਰੋਟੀ ਤੇ ਲਾਇਆ ਹੈ ਨਾ। ਤੁਸੀਂ ਇਹ ਜ਼ਰੂਰ ਹੀ ਘਰੇ ਟਰਾਈ ਕਰਨੀ, ਬਹੁਤ ਹੀ ਸਵਾਦ ਰੋਟੀ ਹੈ ਜਿਹੜੀ ਉਹ ਲੱਗਦੀ ਹੈ, ਵਧੀਆ ਬਣਦੀ ਹੈ ਜੀ। ਪਾਣੀ ਵਾਲਾ ਪਾਸਾ ਜਿਹੜਾ ਉਹ ਆਪਾਂ ਥੱਲੇ ਕਰ ਦਿਆਂਗੇ। ਤੇ ਹੁਣ ਆਪਾਂ ਨਾ ਇਹਨੂੰ ਤਵੇ ਨੂੰ, ਆਹ ਵੀ ਉੱਤੇ ਬਬਲਸ ਜੇ ਆ ਗਏ ਇਹਦੇ ਉੱਤੇ ਥੋੜੇ ਥੋੜੇ, ਹਨਾ, ਇਹਨੂੰ ਆਪਾਂ ਤਵੇ ਨੂੰ ਇਸੇ ਸੇਕ ਦੇ ਉੱਤੇ ਹੀ ਮੂਧਾ ਮਾਰ ਦੇਣਾ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ। ਇਸ ਤਰ੍ਹਾਂ ਵੀ ਤੁਸੀਂ ਰੋਟੀ ਜਿਹੜੀ ਆ ਉਹ ਲਾ ਸਕਦੇ ਹੋ, ਤੰਦੂਰੀ ਰੋਟੀ ਜੀ। ਬਹੁਤ ਹੀ ਵਧੀਆ ਸਵਾਦ ਰੋਟੀ ਬਣ ਕੇ ਤਿਆਰ ਹੋਣੀ। ਦੇਖੋ ਤੁਸੀਂ, ਜਿੰਨਾ ਤੁਹਾਡਾ ਜੀ ਕਰਦਾ ਤੁਸੀਂ ਸੇਕ ਉਸ ਹਿਸਾਬ ਨਾਲ ਹੀ ਲਵਾ ਸਕਦੇ ਹੋ। ਦੇਖੋ ਜੀ। ਹਾਂਜੀ, ਹੁਣ ਆਪਣੀ ਜਿਹੜੀ ਚੌਥੀ ਰੋਟੀ ਹੈ ਜੀ, ਉਹ ਵੀ ਆਪਾਂ ਤਵੇ ਦੇ ਉੱਪਰ ਲਾਵਾਂਗੇ। ਇਸ ਤਰ੍ਹਾਂ ਪਾਣੀ ਲਾ ਕੇ ਬਸ ਆਟਾ ਤੁਸੀਂ ਜਿਹੜਾ ਉਹ ਥੋੜਾ ਜਿਹਾ ਸਖਤ ਜਿਹਾ ਗੁੰਨ ਲਿਓ, ਹਲਕਾ ਸਖਤ ਜਿਹਾ, ਤੇ ਘਿਓ ਘਿਓ ਲਾ ਕੇ ਐ ਪੂਰੀ ਮੁੱਕੀ ਦੇ ਲਿਓ, ਜਿਹੜਾ ਸੋਹਣਾ ਆਟਾ ਬਣ ਜਾਵੇ। ਤੇ ਫਿਰ ਤਾਂ ਜੀ ਰੋਟੀਆਂ ਆਪਦੀ ਆਪ ਹੀ ਲੱਥੀ ਜਾਣੀਆਂ। ਤੇ ਸੁੱਕਾ ਆਟਾ ਬਾਹਲਾ ਲਾਉਣ ਦੀ ਕੋਸ਼ਿਸ਼ ਨਾ ਕਰਿਓ, ਨਹੀਂ ਫਿਰ ਰੋਟੀ ਹੈ ਜਿਹੜੀ ਉਹ ਤਵੇ ਦੇ ਨਾਲ ਨਾ ਖੜਦੀ ਨਹੀਂ। ਚੌਥੀ ਰੋਟੀ ਵੀ ਆਪਣੀ ਬਣ ਗਈ ਹੈ ਜੀ। ਤੇ ਹੁਣ ਆਪਾਂ ਇਹਨੂੰ ਤਵੇ ਦੇ ਉੱਤੇ ਜਿਹੜਾ ਪਾਣੀ ਵਾਲਾ ਪਾਸਾ ਹੈ ਉਹ ਇਸ ਤਰ੍ਹਾਂ ਕਰਕੇ ਮੂਧਾ ਮਾਰ ਦਿਆਂਗੇ। ਹੁਣ ਆਪਾਂ ਅਗਲਾ ਪੇੜਾ ਕਰਾਂਗੇ। ਇਹਦੇ ਜਦੋਂ ਬਬਲ ਜਿਹੇ ਆਸੇ-ਪਾਸੇ ਬਣ ਗਏ ਨਾ ਜੀ, ਉਦੋਂ ਆਪਾਂ ਇਹਨੂੰ ਤਵੇ ਨੂੰ ਮੂਧਾ ਮਾਰਨਾ ਹੈ। ਆਵੇ ਹਜੇ ਤਾਂ ਥੋੜੇ ਬਣੇ ਨਾ, ਹੋਰ ਰੁਕ ਕੇ ਥੋੜਾ ਜਿਹਾ ਫੇਰ ਕਰਦੇ ਹਾਂ। ਇਸ ਤਰ੍ਹਾਂ ਆਪਾਂ ਜਿਹੜਾ ਅਗਲਾ ਪੇੜਾ ਹੈ ਉਹ ਕਰ ਲੈਂਦੇ ਹਾਂ ਓਨਾ ਚਿਰ। ਹਾਂਜੀ, ਇਸ ਤਰ੍ਹਾਂ ਕਰਕੇ ਮੂਧਾ ਮਾਰ ਕੇ ਇਹ ਬਿਲਕੁਲ ਹੀ ਨਹੀਂ ਰੋਟੀ ਤੁਹਾਡੀ ਤਵੇ ਦੇ ਨਾਲੋਂ ਲੱਥਣੀ। ਇੱਕ ਤਾਂ ਤੁਸੀਂ ਸੁੱਕਾ ਆਟਾ ਨਾ ਲਾਇਓ, ਮਾੜਾ ਜਿਹਾ ਘਿਓ ਘਿਓ ਵੇਲਣੇ ਨੂੰ ਲਾ ਲਿਓ। ਤੇ ਆਟਾ ਬਸ ਇਹੀ ਆ ਵੀ ਜਿਹੜਾ ਆਟਾ ਹੈ ਉਹ ਆਪਾਂ ਸਖਤ ਰੱਖਣਾ ਹੈ ਥੋੜਾ ਜਿਹਾ, ਤੇ ਗੁੰਨਣਾ ਬਹੁਤ ਜ਼ਿਆਦਾ ਸੋਹਣਾ, ਤਾਂ ਕਿ ਕੋਈ ਇਹਦੇ ਵਿੱਚ ਤੇੜ ਜਿਹੀ ਨਾ ਹੋਵੇ ਆਟੇ ਦੇ ਵਿੱਚ। ਹਾਂਜੀ, ਇਸ ਤਰ੍ਹਾਂ ਆਪਣੀ ਜਿਹੜੀ ਇਹ ਚੌਥੀ ਪੰਜਵੀਂ ਰੋਟੀ ਹੈ ਜੀ, ਇਹ ਵੀ ਆਪਣੀ ਆ ਤਿਆਰ ਹੋ ਗਈ ਆ। ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਰੋਟੀਆਂ ਤਿਆਰ ਕਰ ਲਈਆਂ ਜੀ, ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਰੋਟੀਆਂ ਜਿਹੜੀਆਂ ਇਹ ਬਣ ਕੇ ਤਿਆਰ ਹੁੰਦੀਆਂ ਜੀ।
ਹਾਂਜੀ, ਰੋਟੀਆਂ ਤਾਂ ਭੈਣ ਮੇਰੀਓ ਆਪਣੀਆਂ ਸਾਰੀਆਂ ਬਣ ਕੇ ਤੰਦੂਰ ਵਾਲੀਆਂ ਤਿਆਰ ਹੋ ਗਈਆਂ ਜੀ, ਤੇ ਤੁਸੀਂ ਦੇਖ ਵੀ ਲਈਆਂ ਵੀ ਆਪਾਂ ਦੋ ਤਰੀਕਿਆਂ ਦੇ ਨਾਲ ਕਿਸ ਤਰ੍ਹਾਂ ਰੋਟੀ ਹੈ ਜਿਹੜੀ ਇਹ ਪੋਲੀ ਪੋਲੀ ਤੇ ਤਿਆਰ ਕੀਤੀ ਹੈ, ਰੂੰ ਵਰਗੀ ਰੋਟੀ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿੱਥੋਂ ਕਿੱਥੋਂ ਤੁਸੀਂ ਸਾਡੀ ਵੀਡੀਓ ਵੇਖਦੇ ਆ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਸਾਨੂੰ ਛੁੱਟੀਆਂ ਦਿਓ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।